ਨਮਸਕਾਰ, first punjab ਟੀਵੀ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਤਾਂ ਮੈਂ ਤੁਹਾਡਾ ਆਪਣਾ ਸਹਿਯੋਗੀ ਪ੍ਰਦੀਪ ਕੁਮਾਰ। ਅੱਜ ਅਸੀਂ ਖਾਸ ਬਠਿੰਡੇ ਤੋਂ ਖਾਸ ਕਵਰੇਜ ਤੁਹਾਡੇ ਲਈ ਲੈ ਕੇ ਆਏ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੀਡੀਆ ਚੌਥਾ ਸਤੰਭ ਪੰਜਾਬ ਦਾ, ਹਿੰਦੁਸਤਾਨ ਦਾ ਕਹਿਣ ਦੇ ਉੱਤੇ ਇੱਕ ਵੱਡਾ ਸਵਾਲ ਇਹ ਪੈਦਾ ਹੁੰਦਾ ਵਾ ਕਿ ਤੁਸੀਂ ਮੇਰੇ ਪਿੱਛੇ ਇਸ ਸਮੇਂ ਵਿਊ ਦੇਖ ਸਕਦੇ ਹੋ, ਇਹ ਡੀਸੀ ਆਫਿਸ ਬਠਿੰਡੇ ਦੀਆਂ ਤਸਵੀਰਾਂ ਹਨ ਔਰ ਤੁਸੀਂ ਦੇਖ ਸਕਦੇ ਹੋ ਤਮਾਮ ਗਿਣਤੀ ਦੇ ਵਿੱਚ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ। ਪਰ ਇੱਥੇ ਪਹੁੰਚੀਆਂ ਕਿਉਂ? ਪਹੁੰਚਣ ਦੀ ਨੌਬਤ ਕਿਉਂ ਪਈ? ਵੱਡਾ ਸਵਾਲ ਇਹਦੇ ਵਿੱਚ ਇਹ ਪੈਦਾ ਹੁੰਦਾ ਹੈ ਕਿ ਕਿਤੇ ਨਾ ਕਿਤੇ ਮੀਡੀਆ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਬਾਈ ਮਨਜਿੰਦਰਜੀਤ ਸਿੰਘ ਸਿੱਧੂ ਅਤੇ ਉਹਨਾਂ ਦੇ 10 ਸਾਥੀ, ਉਹਨਾਂ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਕੇਸ ਪਾ ਕੇ ਉਹਨਾਂ ਦੇ ਉੱਪਰ ਐਫਆਰਆਈ ਦਰਜ ਕੀਤੀ ਗਈ ਔਰ ਉਹਨਾਂ ਵੱਲੋਂ ਕੁਝ ਸਵਾਲ ਪੰਜਾਬ ਸਰਕਾਰ ਦੇ ਪ੍ਰਤੀ ਕੀਤੇ ਗਏ ਸੀਗੇ। ਔਰ ਉਦੋਂ ਉਸ ਤੋਂ ਵੱਡੀ ਗੱਲ ਹੈਰਾਨ ਕਰਨ ਵਾਲੀ ਇਹ ਹੋਈ ਕਿ ਮਨਜਿੰਦਰਜੀਤ ਸਿੰਘ ਸਿੱਧੂ ਦਾ ਪੇਜ, ਫੇਸਬੁੱਕ ਪੇਜ, ਜਿਹਦੇ 9.5 ਲੱਖ ਸਬਸਕ੍ਰਾਈਬਰ ਸਨ, ਉਸ ਨੂੰ ਵੀ ਫੇਸਬੁੱਕ ਤੋਂ ਹਟਾਇਆ ਗਿਆ, ਜਿਸ ਦੇ ਵਿਰੋਧ ਵਿੱਚ ਤੁਸੀਂ ਦੇਖ ਸਕਦੇ ਹੋ ਅੱਜ ਬਠਿੰਡੇ ਦੇ ਵਿੱਚ ਵੱਡੀ ਸਟੇਜ ਲੱਗੀ ਹੈ। ਲੋਕ ਆਵਾਜ਼ ਟੀਵੀ ਦਾ ਸੰਪਾਦਕ ਬਾਈ ਮਨਿੰਦਰਜੀਤ ਸਿੰਘ ਸਿੱਧੂ ਸੀ, ਉਹ ਵੀ ਉਹਨਾਂ ਵੱਲੋਂ, ਉਹਨਾਂ ਦੇ ਸਾਥੀਆਂ ਵੱਲੋਂ ਇਸ ਟਾਈਮ ਜਿਹੜਾ ਧਰਨਾ ਉਹ ਲਗਾਇਆ ਗਿਆ ਹੈ। ਮੈਂ ਇਸ ਸਮੇਂ ਮੌਜੂਦ ਹਾਂ ਬਠਿੰਡੇ ਦੇ ਡੀਸੀ ਆਫਿਸ ਦੇ ਬਾਹਰ ਔਰ ਇਹ ਜਿਹੜਾ ਧਰਨਾ ਲੱਗਾ ਹੋਇਆ ਹੈ, ਤਮਾਮ ਜਥੇਬੰਦੀਆਂ ਅਤੇ ਪੂਰੇ ਪੰਜਾਬ ਭਰ ਦੇ ਵਿੱਚੋਂ ਤਮਾਮ ਪੱਤਰਕਾਰ ਭਾਈ ਵੀਰ ਇੱਥੇ ਪਹੁੰਚੇ ਨੇ ਔਰ ਸਮਰਥਨ ਕਰ ਰਹੇ ਨੇ ਚੌਥੇ ਸਤੰਭ ਦਾ ਕਿ ਮੀਡੀਆ ਨੂੰ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਨਿਸ਼ਾਨਾ ਜਿਹੜਾ ਬਣਾਇਆ ਜਾ ਰਿਹਾ ਹੈ। ਪਰ ਵੱਡਾ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦਾ ਜਿਹੜਾ ਇਕੱਠ ਹੋਣਾ ਕੀ ਪੰਜਾਬ ਸਰਕਾਰ ਲਈ ਕਿੰਨਾ ਕੁ ਵਧੀਆ ਸਾਬਿਤ ਹੋਏਗਾ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਪੰਜਾਬ ਸਰਕਾਰ ਵੱਲੋਂ ਇਹਨਾਂ ਦੇ ਉੱਪਰ ਜਿਹੜਾ ਅਤਿਆਚਾਰ ਕੀਤਾ ਗਿਆ, ਉਹਦੇ ਸੰਬੰਧ ਵਿੱਚ ਹੀ ਇਹ ਪਿੱਛੇ ਮੇਰੇ ਤੁਸੀਂ ਦੇਖ ਸਕਦੇ ਹੋ ਜਿਹੜਾ ਧਰਨਾ ਇਹ ਲਗਾਇਆ ਗਿਆ ਹੈ। ਤਮਾਮ ਆਗੂ ਜਿਹੜੇ ਇੱਥੇ ਪਹੁੰਚੇ ਨੇ, ਤਮਾਮ ਇਲੈਕਟ੍ਰੋਨਿਕ ਸਮਰਥਨ ਜਿਹੜਾ ਸਮਰਥਨ ਕਰਨ ਵਾਸਤੇ ਇੱਥੇ ਪਹੁੰਚੇ ਨੇ, ਤਮਾਮ ਜਿਹੜੇ ਮੀਡੀਆ ਕਰਮਚਾਰੀ ਉਹ ਇੱਥੇ ਇਸ ਧਰਨੇ ਦੇ ਵਿੱਚ ਪਹੁੰਚੇ ਨੇ ਬਠਿੰਡੇ ਤੋਂ ਵੱਖ-ਵੱਖ ਥਾਵਾਂ ਤੋਂ। ਅਸੀਂ ਵੀ ਖਾਸ ਤੌਰ ਤੇ ਅੰਮ੍ਰਿਤਸਰ ਸਾਹਿਬ ਤੋਂ ਪਹੁੰਚੇ ਹਾਂ ਇੱਥੇ ਔਰ ਮੇਰੇ ਸਹਿਯੋਗੀ ਦਿਲਬਾਗ ਸਿੰਘ ਔਰ ਰਕੇਸ਼ ਕੁਮਾਰ ਵੀ ਆਜ਼ਾਦ ਲੋਕ ਚੈਨਲ ਤੋਂ, ਉਹ ਵੀ ਇੱਥੇ ਮੌਜੂਦ ਹਨ। ਪਰ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਨੂੰ ਇਸ ਤਰੀਕੇ ਦੇ ਕਦਮ ਕੀ ਚੁੱਕਣ ਦੀ ਜ਼ਰੂਰਤ ਪੈ ਗਈ ਕਿ ਇਸ ਤਰੀਕੇ ਦਾ ਮੀਡੀਆ ਵੱਲੋਂ ਧਰਨਾ ਜਿਹੜਾ ਲਗਾਇਆ ਗਿਆ ਹੈ, ਦੇਸ਼ ਦੇ ਚੌਥੇ ਸਤੰਭ ਵੱਲੋਂ ਜਿਹੜਾ ਮੀਡੀਆ ਦਾ ਧਰਨਾ ਹੈ ਉਹ ਲਗਾਇਆ ਗਿਆ ਹੈ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਵੱਲੋਂ ਜਦੋਂ ਸਰਕਾਰ ਬਣੀ ਸੀ, ਉਦੋਂ ਕਿਹਾ ਗਿਆ ਸੀਗਾ ਕਿ ਸਾਡੀ ਸਰਕਾਰ ਆਉਣ ਦੇ ਦੌਰਾਨ ਧਰਨੇ ਲੱਗਣੇ ਬੰਦ ਹੋ ਜਾਣਗੇ, ਧਰਨੇ ਨਹੀਂ ਲੱਗਣਗੇ। ਪਰ ਮੀਡੀਆ ਦਾ ਧਰਨਾ ਲੱਗਣਾ ਇਤਿਹਾਸ ਦੇ ਵਿੱਚ ਬਹੁਤ ਵੱਡੀ ਗੱਲ, ਪਹਿਲੀ ਵਾਰੀ ਦੇਖਿਆ ਜਾ ਰਿਹਾ ਹੈ ਕਿ ਬਠਿੰਡੇ ਦੇ ਵਿੱਚ ਇਹ ਧਰਨਾ ਲੱਗ ਸਕਦਾ ਹੈ ਔਰ ਬਠਿੰਡੇ ਦੇ ਵਿੱਚ ਹੀ ਧਰਨਾ ਲੱਗਾ ਹੈ। ਤਮਾਮ ਆਗੂ ਬੰਦੀਆਂ ਇੱਥੇ ਜਨਤਾ ਨੂੰ ਸਮਰਥਨ ਜਿਹੜੇ ਦੇਣ ਆਏ ਨੇ, ਉਹਨਾਂ ਨੂੰ ਸੰਬੋਧਿਤ ਕਰ ਰਹੇ ਨੇ। ਇਹ ਪੂਰੀ ਦੀ ਪੂਰੀ ਸੜਕ ਜਿਹੜੀ ਹੈ, ਇਹ ਬਲੌਕ ਹੋਈ ਪਈ ਹੈ ਧਰਨੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਬਠਿੰਡਾ ਡੀਸੀ ਅਫਸਰ ਦੀ ਇਸ ਵਕਤ ਦੀਆਂ, ਡੀਸੀ ਦਫ਼ਤਰ ਦੇ ਬਾਹਰ ਦੇ ਇਸ ਵਕਤ ਦੀਆਂ ਜਿਹੜੀਆਂ ਤਸਵੀਰਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਪਰ ਵੱਡੀ ਗੱਲ ਹੈ, ਦੇਸ਼ ਭਰ ਦੇ ਵਿੱਚ ਮੀਡੀਆ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਹੈ? ਪੰਜਾਬ ਦੇ ਵਿੱਚ ਮੀਡੀਆ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਹੈ? ਵੱਡੇ ਸਵਾਲ ਇੱਥੇ ਪੈਦਾ ਹੁੰਦੇ ਨੇ ਪੰਜਾਬ ਸਰਕਾਰ ਦੇ ਉੱਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੂੰ ਇਸ ਦਾ ਖਾਮਿਆਜ਼ਾ ਕੀ ਭੁਗਤਣਾ ਪੈ ਸਕਦਾ ਹੈ। 2027 ਦੀ ਅਗਰ ਗੱਲ ਕੀਤੀ ਜਾਵੇ ਤਾਂ 2027 ਦੇ ਵਿੱਚ ਵੀ ਇਲੈਕਸ਼ਨਾਂ ਬਿਲਕੁਲ ਨੇੜੇ ਆ ਰਹੀਆਂ ਨੇ, ਪਰ ਉਸ ਤੋਂ ਪਹਿਲਾਂ ਅਜਿਹਾ ਜਿਹੜਾ ਮੀਡੀਆ ਵੱਲੋਂ ਪ੍ਰਦਰਸ਼ਨ ਕਰਨਾ ਜਾਂ ਮੀਡੀਆ ਵੱਲੋਂ ਸਟੇਜ ਲਾ ਕੇ ਪੰਜਾਬ ਸਰਕਾਰ ਦੇ ਖਿਲਾਫ ਧਰਨੇਬਾਜ਼ੀ ਕਰਨੀ ਜਾਂ ਧਰਨਾ ਲਗਾਉਣਾ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਖਾਮਿਆਜ਼ਾ ਭੁਗਤਣਾ ਪੈ ਸਕਦਾ ਹੈ। ਸਹਿਯੋਗੀ ਦੇ ਨਾਲ ਮੈਂ ਹਾਂ ਪ੍ਰਦੀਪ ਕੁਮਾਰ, ਬਠਿੰਡਾ, first punjab।